ਨਾਲੇ ਮੇਰੇ ਵੀਰਾਂ ਨੂੰ ਬੇਨਤੀ ਹੈ, ਕਵਿਤਾ ਤੁਸੀਂ ਇਹ ਚੈਨਲ ਤੇ ਪਾਉਣੀ ਹੈ, ਭਰ ਲਿਓ ਤੁਸੀਂ। ਇਹ ਜਿਹੜੀ ਸਾਡੀ ਪੰਜਾਬ ਦੀ ਆਵਾਜ਼ ਹੈ, ਮੋਦੀ ਸਾਨੂੰ ਦਬਾਉਣਾ ਚਾਹੁੰਦਾ ਪਰ ਪੰਜਾਬੀ ਦਬਣਾ ਨਹੀਂ ਚਾਹੁੰਦਾ। ਇਹ ਮੋਦੀ ਤੱਕ ਜਾਵੇ, ਉਹਦੇ ਉਹ ਜਿਹੜਾ ਬੋਲਾ ਹੋਇਆ ਬੈਠਾ, ਸਭ ਤੋਂ ਮਾੜਾ ਦੇਸ਼ ਦਾ ਪ੍ਰਧਾਨ ਮੰਤਰੀ ਬਣਿਆ, ਅੱਜ ਤੱਕ ਕੋਈ ਆਪਾਂ ਇਹੋ ਜਿਹਾ ਮੰਤਰੀ ਨਹੀਂ ਵੇਖਿਆ। ਉਹ ਚਾਹ ਵੇਚਣ ਵਾਲਾ ਮੰਤਰੀ ਬਣ ਗਿਆ। ਭੋਲੇ ਲੋਕਾਂ ਨੇ ਤੁਹਾਨੂੰ, ਤੁਸੀਂ ਉਹਨੂੰ ਵੋਟਾਂ ਪਾਤੀਆਂ ਸਾਰੇ ਇਲਾਕਿਆਂ ਨੇ, ਹਿੰਦੁਸਤਾਨ ਨੇ, ਬਿਹਾਰੀਆਂ ਨੇ, ਯੂਪੀਆਂ ਨੇ, ਪਰ ਉਹਨੇ ਕਦੇ ਤੁਹਾਡੇ ਮੰਦਰ ਢਾਏ, ਕਦੇ ਮੁਸਲਮਾਨਾਂ ਨੇ ਅੱਗ ਲਾਈ। ਉਹ ਮੋਦੀ ਤੇ ਜਿਹੜੇ ਮੋਦੀ ਮੋਦੀ, ਅੱਜ ਜੇ ਕੋਈ ਪੰਜਾਬ 'ਚ ਵੀ ਮੋਦੀ ਮੋਦੀ ਕਰਦਾ ਨਾ, ਬਾਦਲ ਕਾ ਲਾਣਾ ਟੋਲਾ ਉਹਨੂੰ ਟਿਕਟ ਦੇ ਦਿੰਦਾ। ਜੇ ਕੋਈ ਮੋਦੀ ਮੋਦੀ ਕਰਦਾ ਗੀਤ, ਉਹ ਦਿੱਲੀ ਨੇ ਸਾਡੇ ਨਾਲ ਦਗਾ ਕਮਾਉ ਦੇ ਵਿੱਚ ਖੜਾ ਕਰਕੇ ਤੇ ਅੱਜ ਤੁਹਾਡੇ ਹੱਕ ਮਾਰ ਰਹੀ ਹੈ। ਉਹ ਮੋਦੀਆ, ਇਹ ਪੰਜਾਬ ਹੈ ਪੰਜਾਬ, ਤੇ ਪੰਜਾਬ ਨੂੰ ਅੱਜ ਤੱਕ ਕੋਈ ਦਬਾ ਨਹੀਂ ਪੰਜਾਬ ਤੋਂ ਉਹ ਲੋਕ ਆਉਂਦੇ ਨੇ, ਪਰ ਤੁਸੀਂ ਪੰਜਾਬ ਦੇ ਹੀਰੇ ਆ ਚਿੱਟਾ ਸਮੈਕ ਆ। ਜੇਕਰ ਪੰਜਾਬ ਦਾ ਭਲਾ ਚਾਹੁੰਦੇ ਆ ਤੇ ਸਾਨੂੰ ਹੀਰੇ ਪੈਦਾ ਕਰਨੇ ਪੈਣਗੇ, ਭਗਤ ਸਿੰਘ ਵਰਗੇ, ਊਧਮ ਸਿੰਘ ਵਰਗੇ। ਦੋਨੋਂ ਵੇਲੇ ਮੰਗਦਾ ਹੈ ਭਲਾ ਸਭ।
ਕਿਉਂਕਿ ਤੁਹਾਡੇ ਕੋਲ ਟਾਈਮ ਹੀ ਹੈ ਨਹੀਂ ਕਿਸੇ ਕੋਲ। ਪਰ ਮੈਂ ਪੰਜਾਬ ਦੀ ਧਰਤੀ ਤੇ ਪੰਤਾਲੀ ਛਿਆਲੀ ਸਾਲ ਕੱਟੇ ਆ, ਜਦ ਮੈਂ ਸ਼ੂਟਿੰਗ ਕਰਦਾ ਸੀ ਜਾਂ ਆਪਣੇ ਮਾਤਾ ਜੀ ਨਾਲ ਕਨੇਚ ਪਿੰਡ ਤੋਂ ਲੈ ਕੇ ਜਗਿਆਣੇ ਯੂਪੀ ਜ਼ਮੀਨਾਂ ਸਾਂਭਦੇ ਸੀ। ਪਚੱਤਰ ਸਾਲਾਂ ਤੋਂ, ਅੱਸੀ ਸਾਲਾਂ ਤੋਂ ਮੈਂ ਆਪਣੇ ਪਿੰਡ ਕਨੇਚ ਦੀ ਗੱਲ ਕਰਦਾ, ਮੇਰੇ ਸੱਜਣ ਕਨੇਚ ਤੋਂ ਬੈਠੇ ਐ। ਸਾਡੇ ਵੱਡ ਵਡੇਰੇ ਹਵੇਲੀਆਂ ਵਾਲੇ, ਕੋਠੀਆਂ ਵਾਲੇ, ਡੇਢ ਡੇਢ ਸੌ ਕਿੱਲਾ ਜ਼ਮੀਨ ਵਾਲੇ, ਸਾਡੇ ਵੱਡ ਵਡੇਰੇ, ਚਾਚੇ ਤਾਏ, ਬਾਹਰ ਵਾਲੇ, ਫਲਾਨੇ ਆਪਣੀਆਂ ਜ਼ਮੀਨਾਂ ਛੱਡ ਕੇ, ਕੋਠੀਆਂ ਛੱਡ ਕੇ, ਕੋਈ ਅਮਰੀਕਾ ਬੈਠਾ ਹੈ, ਕੋਈ ਕੈਨੇਡਾ ਬੈਠਾ ਹੈ, ਉੱਥੇ ਗੋਰਿਆਂ ਦਾ ਝਾੜੂ ਵੀ ਮਾਰਦੇ ਆ, ਟੈਕਸੀਆਂ ਵੀ ਚਲਾਉਂਦੇ ਆ। ਇੱਥੋਂ ਆਪਣੀਆਂ ਜ਼ਮੀਨਾਂ ਸਾਂਭੀਆਂ ਨਹੀਂ ਗਈਆਂ, ਆਪ ਦਾ ਪਿੰਡ ਸਾਂਭਿਆ ਨਹੀਂ ਗਿਆ। ਕਿਉਂ ਬਾਈ ਜੀ, ਮੈਂ ਠੀਕ ਹੈ ਨਾ? ਕੋਈ ਵੀ ਨਹੀਂ ਹੈ ਇੱਥੇ। ਤੇ ਮੇਰੀ ਇੱਕ ਤਮੰਨਾ ਹੈ ਕਿ ਜੇ ਤੁਸੀਂ ਸਾਰੇ ਚਲੇ ਗਏ ਬਾਹਰ, ਬੜੀ ਮਿਹਨਤ ਕਰੀ ਤੁਸੀਂ, ਸਾਰਾ ਪਿੰਡ ਖਾਲੀ ਹੋ ਗਿਆ, ਤੇ ਜਦ ਆਪਣੀ ਮਾਂ ਨੂੰ ਖਾਲੀ ਕਰਕੇ ਜਾਓਗੇ ਹਾਲ ਤਾਂ ਫਿਰ ਇਹੀ ਹੋਊਗਾ ਜਿਹੜਾ ਅੱਜ ਹੋਇਆ। ਇਹ ਸਦੀਆਂ ਤੋਂ ਹੁੰਦਾ ਆ ਰਿਹਾ, ਕਿਉਂਕਿ ਨਾ ਪਿਓ ਕੋਲ ਟਾਈਮ ਹੈ, ਨਾ ਮਾਂ ਕੋਲ ਟਾਈਮ ਹੈ ਕਿ ਆਪਣੇ ਬੱਚਿਆਂ ਨੂੰ ਕੀ ਪੜ੍ਹਾਉਣਾ ਹੈ। ਕਹਿ ਮੰਮੀ, ਕਹਿ ਬਾਪੂ, ਪੁੱਤ ਲਈ ਆ ਵੀ ਜੋੜਨਾ, ਪੜਪੋਤੇ ਲਈ ਵੀ ਜੋੜਨਾ, ਪੋਤੀ ਵਾਸਤੇ, ਪੜਪੋਤੀਆਂ ਵਾਸਤੇ ਜੋੜਨਾ। ਆ ਆਪਣਾ ਹਾਲ ਰਿਹਾ ਜ਼ਿੰਦਗੀ ਦੇ ਵਿੱਚ, ਕਿਉਂਕਿ ਮੈਂ ਪਲਿਆ ਸਿਆਸਤਦਾਨਾਂ ਦੀ ਗੋਦ 'ਚ। ਮੇਰਾ ਸਕਾ ਫੁੱਫੜ ਨਿਰੰਜਨ ਸਿੰਘ ਤਾਲਬ ਪੰਜਾਬ ਦਾ ਪ੍ਰਧਾਨ ਹੋਇਆ ਕਰਦਾ ਸੀ ਪ੍ਰਤਾਪ ਸਿੰਘ ਕੈਰੋਂ ਜੀ ਦੇ ਟਾਈਮ। ਉਦੋਂ ਦਾ ਮੈਂ ਉਸ ਘਰ 'ਚ ਪਲਦਾ ਆਇਆ ਤੇ ਸਿਆਸਤਦਾਨਾਂ ਨੂੰ, ਲੀਡਰਾਂ ਨੂੰ, ਪਾਰਟੀਆਂ ਨੂੰ ਮੈਂ ਤੁਹਾਡੇ ਤੋਂ ਬਹੁਤ ਜ਼ਿਆਦਾ ਜਾਣਦਾ। ਮੇਰੇ ਸੱਠ ਸਾਲ ਬੀਤ ਗਏ, ਅੱਜ ਮੇਰੀ ਪੈਂਹਠ ਸਾਲ ਦੀ ਉਮਰ ਹੈ, ਸੱਠ ਸਾਲ ਇਹਨਾਂ ਲੋਕਾਂ 'ਚ ਬੀਤ ਗਏ। ਲੇਕਿਨ ਮੈਂ ਕਿਸੇ ਰਾਜੇ ਦੀ ਗੱਲ ਕਰਨ ਲੱਗਿਆ। ਰਾਜਾ ਹੁੰਦਾ ਕੈਸਾ, ਤੁਸੀਂ ਆਪਦੇ ਬੱਚਿਆਂ ਨੂੰ ਨਹੀਂ ਦੱਸਿਆ, ਪਰ ਮੈਂ ਤੁਹਾਨੂੰ ਦੱਸ ਕੇ ਜਾਊਂਗਾ। ਮਹਾਰਾਜਾ ਰਣਜੀਤ ਸਿੰਘ ਦਾ ਨਾਂ ਤੁਸੀਂ ਸੁਣਿਆ ਸਾਰਿਆਂ ਨੇ। ਚਾਲੀ ਸਾਲ ਉਸ ਯੋਧੇ ਨੇ ਪੰਜਾਬ ਦੀ ਧਰਤੀ ਤੇ ਰਾਜ ਕੀਤਾ। ਤੇ ਪੰਜਾਬ ਕਿੱਡਾ ਸੀ? ਕੰਧਾਰ ਤੋਂ ਲੈ ਕੇ, ਕਸ਼ਮੀਰ ਤੋਂ ਲੈ ਕੇ, ਤਿੱਬਤ ਤੋਂ ਲੈ ਕੇ ਦਿੱਲੀ ਤੱਕ। ਜਰਨੈਲ ਕਿਹੜੇ ਕਿਹੜੇ ਸੀ? ਹਰੀ ਸਿੰਘ ਨਲੂਆ ਜੀ, ਜਨਰਲ ਮੋਹਕਮ ਸਿੰਘ ਜੀ, ਅਕਾਲੀ ਫੂਲਾ ਸਿੰਘ ਜੀ, ਜਨਰਲ ਜ਼ੋਰਾਵਰ ਸਿੰਘ ਜੀ। ਨਾਂ ਸੁਣੇ ਕਦੇ? ਇਹਨਾਂ ਬੱਚਿਆਂ ਨੂੰ ਪਤਾ ਮੈਂ ਕੀ ਬੋਲਦਾ?
ਭਾਰੀਆਂ ਹੋ ਕਿੱਦਾਂ ਤੁਸੀਂ ਭਾਰੀਆਂ, ਗੁਰੂਆਂ ਦੇ ਧਾਮਾਂ ਉੱਤੇ ਫੌਜਾਂ ਚਾੜੀਆਂ, ਗੁਰੂਆਂ ਦੇ।
ਪਚੱਤਰ ਸਾਲਾਂ ਤੋਂ, ਅੱਸੀ ਸਾਲਾਂ ਤੋਂ ਮੈਂ ਆਪਣੇ ਪਿੰਡ ਕਨੇਚ ਦੀ ਗੱਲ ਕਰਦਾ, ਮੇਰੇ ਸੱਜਣ ਕਨੇਚ ਤੋਂ ਬੈਠੇ ਐ। ਸਾਡੇ ਵੱਡ ਵਡੇਰੇ ਹਵੇਲੀਆਂ ਵਾਲੇ, ਕੋਠੀਆਂ ਵਾਲੇ, ਡੇਢ ਡੇਢ ਸੌ ਕਿੱਲਾ ਜ਼ਮੀਨ ਵਾਲੇ, ਸਾਡੇ ਵੱਡ ਵਡੇਰੇ, ਚਾਚੇ ਤਾਏ, ਬਾਹਰ ਵਾਲੇ, ਫਲਾਨੇ ਆਪਣੀਆਂ ਜ਼ਮੀਨਾਂ ਛੱਡ ਕੇ, ਕੋਠੀਆਂ ਛੱਡ ਕੇ, ਕੋਈ ਅਮਰੀਕਾ ਬੈਠਾ ਹੈ, ਕੋਈ ਕੈਨੇਡਾ ਬੈਠਾ ਹੈ, ਉੱਥੇ ਗੋਰਿਆਂ ਦਾ ਝਾੜੂ ਵੀ ਮਾਰਦੇ, ਟੈਕਸੀਆਂ ਵੀ ਚਲਾਉਂਦੇ ਆ। ਇੱਥੋਂ ਆਪਣੀਆਂ ਜ਼ਮੀਨਾਂ ਸਾਂਭੀਆਂ ਨਹੀਂ ਗਈਆਂ, ਆਪ ਦਾ ਪਿੰਡ ਸਾਂਭਿਆ ਨਹੀਂ ਗਿਆ। ਕਿਉਂ ਬਾਈ ਜੀ, ਮੈਂ ਠੀਕ ਹੈ ਨਾ? ਕੋਈ ਵੀ ਨਹੀਂ ਹੈ ਇੱਥੇ। ਤੇ ਮੇਰੀ ਇੱਕ ਤਮੰਨਾ ਹੈ ਕਿ ਜੇ ਤੁਸੀਂ ਸਾਰੇ ਚਲੇ ਗਏ ਬਾਹਰ, ਬੜੀ ਮਿਹਨਤ ਕਰੀ ਤੁਸੀਂ, ਸਾਰਾ ਪਿੰਡ ਖਾਲੀ ਹੋ ਗਿਆ, ਤੇ ਜਦ ਆਪਣੀ ਮਾਂ ਨੂੰ ਖਾਲੀ ਕਰਕੇ ਜਾਓਗੇ, ਹਾਲ ਤਾਂ ਫਿਰ ਇਹੀ ਹੋਊਗਾ ਜਿਹੜਾ ਅੱਜ ਹੋਇਆ। ਇਹ ਸਦੀਆਂ ਤੋਂ ਹੁੰਦਾ ਆ ਰਿਹਾ, ਕਿਉਂਕਿ ਨਾ ਪਿਓ ਕੋਲ ਟਾਈਮ ਹੈ, ਨਾ ਮਾਂ ਕੋਲ ਟਾਈਮ ਹੈ ਕਿ ਆਪਣੇ ਬੱਚਿਆਂ ਨੂੰ ਕੀ ਪੜ੍ਹਾਉਣਾ ਹੈ। ਕਹਿ ਮੰਮੀ, ਕਹਿ ਬਾਪੂ, ਪੁੱਤ ਲਈ ਆ ਵੀ ਜੋੜਨਾ, ਪੜਪੋਤੇ ਲਈ ਵੀ ਜੋੜਨਾ, ਪੋਤੀ ਵਾਸਤੇ, ਪੜਪੋਤੀਆਂ ਵਾਸਤੇ ਜੋੜਨਾ। ਆ ਆਪਣਾ ਹਾਲ ਰਿਹਾ ਜ਼ਿੰਦਗੀ ਦੇ ਵਿੱਚ, ਕਿਉਂਕਿ ਮੈਂ ਪਲਿਆ ਸਿਆਸਤਦਾਨਾਂ ਦੀ ਗੋਦ 'ਚ। ਮੇਰਾ ਸਕਾ ਫੁੱਫੜ ਨਿਰੰਜਨ ਸਿੰਘ ਤਾਲਬ ਪੰਜਾਬ ਦਾ ਪ੍ਰਧਾਨ ਹੋਇਆ ਕਰਦਾ ਸੀ ਪ੍ਰਤਾਪ ਸਿੰਘ ਕੈਰੋਂ ਜੀ ਦੇ ਟਾਈਮ, ਉਦੋਂ ਦਾ ਮੈਂ ਉਸ ਘਰ 'ਚ ਪਲਦਾ ਆਇਆ ਤੇ ਸਿਆਸਤਦਾਨਾਂ ਨੂੰ, ਲੀਡਰਾਂ ਨੂੰ, ਪਾਰਟੀਆਂ ਨੂੰ ਮੈਂ ਤੁਹਾਡੇ ਤੋਂ ਬਹੁਤ ਜ਼ਿਆਦਾ ਜਾਣਦਾ। ਮੇਰੇ ਸੱਠ ਸਾਲ ਬੀਤ ਗਏ, ਅੱਜ ਮੇਰੀ ਪੈਂਹਠ ਸਾਲ ਦੀ ਉਮਰ ਹੈ, ਸੱਠ ਸਾਲ ਇਹਨਾਂ ਲੋਕਾਂ 'ਚ ਬੀਤ ਗਏ। ਲੇਕਿਨ ਮੈਂ ਕਿਸੇ ਰਾਜੇ ਦੀ ਗੱਲ ਕਰਨ ਲੱਗਿਆ। ਰਾਜਾ ਹੁੰਦਾ ਕੈਸਾ, ਤੁਸੀਂ ਆਪਦੇ ਬੱਚਿਆਂ ਨੂੰ ਨਹੀਂ ਦੱਸਿਆ, ਪਰ ਮੈਂ ਤੁਹਾਨੂੰ ਦੱਸ ਕੇ ਜਾਊਂਗਾ। ਮਹਾਰਾਜਾ ਰਣਜੀਤ ਸਿੰਘ ਦਾ ਨਾਂ ਤੁਸੀਂ ਸੁਣਿਆ ਹੈ ਸਾਰਿਆਂ ਨੇ। ਚਾਲੀ ਸਾਲ ਉਸ ਯੋਧੇ ਨੇ ਪੰਜਾਬ ਦੀ ਧਰਤੀ ਤੇ ਰਾਜ ਕੀਤਾ ਤੇ ਪੰਜਾਬ ਕਿੱਡਾ ਸੀ? ਕੰਧਾਰ ਤੋਂ ਲੈ ਕੇ, ਕਸ਼ਮੀਰ ਤੋਂ ਲੈ ਕੇ, ਤਿੱਬਤ ਤੋਂ ਲੈ ਕੇ ਦਿੱਲੀ ਤੱਕ। ਜਰਨੈਲ ਕਿਹੜੇ ਕਿਹੜੇ ਸੀ? ਹਰੀ ਸਿੰਘ ਨਲੂਆ ਜੀ, ਜਨਰਲ ਮੋਹਕਮ ਸਿੰਘ ਜੀ, ਅਕਾਲੀ ਫੂਲਾ ਸਿੰਘ ਜੀ, ਜਨਰਲ ਜ਼ੋਰਾਵਰ ਸਿੰਘ ਜੀ। ਨਾਂ ਸੁਣੇ ਕਦੇ? ਇਹਨਾਂ ਬੱਚਿਆਂ ਨੂੰ ਪਤਾ ਮੈਂ ਕੀ ਬੋਲਦਾ?
ਬੈਠੇ ਤਾਂ ਬੈਠੇ ਹੀ ਆ, ਤੇ ਫਿਰ ਜਦੋਂ ਆ ਗਿਆ ਦਿਮਾਗ ਦੇ ਵਿੱਚ, ਚਲੋ ਵੀ ਚਲੋ ਵੀ ਹੁਣ। ਤੇ ਤੁਹਾਡੇ ਇਲਾਕੇ ਦੇ ਵਿੱਚੋਂ ਜਥੇਬੰਦੀਆਂ ਨੇ ਮੰਜੀ ਸਾਹਿਬ ਕੋਟਾ ਗੁਰਦੁਆਰਾ ਸਾਹਿਬ ਦਸਵੀਂ ਪਾਤਸ਼ਾਹੀ ਦਾ, ਉੱਥੋਂ ਆਪਾਂ ਸਾਰਿਆਂ ਨੇ ਚੱਲਣਾ ਹੈ। ਸੋ ਅਰਦਾਸ ਬੇਨਤੀ ਕਰਕੇ ਚੱਲਣਾ ਹੈ। ਇਕਜੁੱਟ ਰਹੋ, ਲੜਾਈ ਆਪਾਂ ਇਹ ਜਿੱਤਾਂਗੇ। ਸੈਂਟਰ ਕੋਈ ਬਾਹਲੀ ਵੱਡੀ ਚੀਜ਼ ਨਹੀਂ, ਆਪਣੀ ਦਿੱਲੀ ਬਾਹਲੇ ਵਾਰੀ ਜਿੱਤ ਕੇ ਛੱਡੀ ਵੀ ਹੈ। ਇਹਨੂੰ ਦੇਖ ਕੇ ਕਿੰਨੇ ਕਹਣਗੇ। ਇਹ ਲੜਾਈ ਅਸੀਂ ਇਕੱਲੇ ਆ ਪੰਜਾਬ ਵਾਲੇ ਨਹੀਂ ਜਿੱਤ ਸਕਦੇ, ਸਾਰੇ ਪੰਜਾਬ ਦੀ ਜਿਹੜੀ ਜਿਹੜੇ ਬਾਹਰਲੀ ਕੰਟਰੀਆਂ ਦੇ ਵਿੱਚ ਬੈਠੇ ਆ ਸਾਡੇ ਭਰਾ, ਇਹ ਸਾਰੇ ਅਸੀਂ ਰਲ ਮਿਲ ਕੇ ਇਹ ਲੜਾਈ ਲੜਾਂਗੇ ਤੇ ਲੜਾਈ ਆਪਦੇ ਬੱਚਿਆਂ ਦੇ।